ਤੁਹਾਨੂੰ ਸਾਰਿਆਂ ਨੂੰ ਗੁੱਡ ਮਾਰਨਿੰਗ। ਤੇ ਇੱਧਰ ਪਿੱਛੇ ਸਟੂਡੀਓ। ਸੋ ਰਾਤ ਆਪਾਂ ਪਏ ਸੀ ਇੱਥੇ ਤੇ ਹੁਣ ਹੋ ਗਈ ਸਵੇਰ, ਸਵੇਰ ਦੇ ਸਾਢੇ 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 ਛੇ ਜਾਂ ਪੌਣੇ ਸੱਤ ਵੱਜ ਗਏ। ਤੇ ਹੁਣ ਪਹਿਲਾਂ ਤਾਂ ਵੀਹ ਕੁ ਮਿੰਟ ਲਾ ਕੇ ਜਿੰਮ, ਉਸ ਤੋਂ ਬਾਅਦ ਨਹਾ ਧੋ ਕੇ ਜਾਣਾ, ਨਹਾ ਧੋ ਕੇ ਦੁਕਾਨ 'ਤੇ ਬੈਠਣਾ ਘੰਟਾ ਲਾ ਘੰਟਾ ਘੰਟਾ ਦੁਕਾਨ 'ਤੇ ਲਾ ਕੇ ਉਸ ਤੋਂ ਬਾਅਦ ਸਕੂਲ ਜਾਣਾ। ਸੋ ਇਹ ਆਪਣਾ ਐਕਸਰਸਾਈਜ਼ ਦਾ ਸਮਾਨ ਆ। ਇੱਥੇ ਆਪਾਂ ਡੇਲੀ ਜਿੰਮ ਲਾਉਂਦੇ ਹਾਂ ਸਵੇਰੇ। ਹੁਣ ਵੀ ਅੱਜ ਜਿੰਮ ਦਾ ਥੋੜ੍ਹਾ ਥੋੜ੍ਹਾ ਲੇਟ ਉੱਠਿਆ, ਤਾਂ ਕਰਕੇ ਜਿੰਮ ਦਾ ਟਾਈਮ ਹੈਗਾ ਥੋੜ੍ਹਾ ਜਿਹਾ ਘੱਟ, ਕਿਉਂਕਿ ਦੁਕਾਨ 'ਤੇ ਹੀ ਬੈਠਣਾ ਘੰਟਾ ਅਤੇ ਸਕੂਲ ਵੀ ਜਾਣਾ, ਉਹਦੇ ਕਰਕੇ ਬਸ ਆਹੀ ਦਸ ਪੰਦਰਾਂ ਮਿੰਟ ਜਿੰਮ ਲਾ ਕੇ ਉਸ ਤੋਂ ਬਾਅਦ ਚੱਲਦੇ ਹਾਂ ਘਰੇ ਨਹਾਉਣ। ਲਓ ਜੀ, ਜਿੰਮ ਲਾ ਕੇ ਆਪਾਂ ਗਏ ਹੁਣ ਥੱਕ ਅਤੇ ਹੁਣ ਘਰੇ ਜਾ ਕੇ ਨਹਾ ਕੇ ਤਿਆਰ ਹੁੰਦੇ ਹਾਂ ਦੁਕਾਨ ਵਾਸਤੇ। ਇੱਥੋਂ ਉਹ ਆਪਣੀ ਦੁਕਾਨ ਆ ਪਿੱਛੇ, ਉਹਦੇ ਵਿੱਚ ਸਟੂਡੀਓ ਆ। ਇੱਥੋਂ ਆਪਣਾ ਘਰ ਦੀ ਦੂਰੀ ਹੈਗੀ ਆ ਡੇਢ ਦੋ ਕਿਲੋਮੀਟਰ ਨਹੀਂ ਮਿੰਟ। ਜੇ ਤੁਰ ਕੇ ਜਾਣਾ ਹੋਵੇ ਦੋ ਕੁ ਮਿੰਟ ਲੱਗਦੇ ਨੇ ਘਰੇ ਜਾਣ ਨੂੰ। ਅਤੇ ਨਹਾ ਕੇ ਤਿਆਰ ਹੋ ਕੇ ਪਹਿਲਾਂ ਮੈਂ ਘੰਟਾ ਦੁਕਾਨ 'ਤੇ ਬੈਠਣਾ, ਉਸ ਤੋਂ ਬਾਅਦ ਸਕੂਲ ਜਾਣਾ। ਸਕੂਲ ਦੇ ਵਿੱਚ ਅੱਜ ਹਾਫ ਡੇ ਆ, ਸਾਢੇ ਕੁ ਬਾਰਾਂ ਆ ਜਾਂਗੇ। ਅਤੇ ਉਸ ਤੋਂ ਬਾਅਦ ਸਾਢੇ ਬਾਰਾਂ ਆ ਕੇ ਫਿਰ ਸਟੂਡੀਓ ਦਾ ਸਮਾਨ ਲੈਣ ਜਾਣਾ ਪਟਿਆਲੇ। ਦੇਖਾਂਗੇ ਪਟਿਆਲੇ ਠੀਕ ਰਹੂ ਜਾਂ ਨਾਭੇ, ਉਹ ਮੌਕੇ 'ਤੇ ਦੇਖਦੇ ਆ। ਅਤੇ ਬਾਕੀ ਤੁਹਾਨੂੰ ਦਿਖਾਉਣੇ ਆ ਨਹਾ ਕੇ। ਗੁੱਡ ਮਾਰਨਿੰਗ ਜੀ ਸਰਪੰਚ ਸਾਹਿਬ। ਠੀਕ ਠਾਕ?
ਆਨੰਦ।
ਉਹ ਬਹੁਤ ਵਧੀਆ ਜੀ, ਬਹੁਤ ਵਧੀਆ। ਤੜਕੇ ਤੜਕੇ ਆਸ਼ੀਰਵਾਦ ਮਿਲ ਜੇ ਨਾ। ਹਾਂਜੀ ਹਾਂ। ਹੂੰ ਹੂੰ ਬਸ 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 ਬਸ। ਹੂੰ।
ਚੱਲ ਠੀਕ ਹੈ। ਇਹ ਪਿਆਰ ਬਹੁਤ ਕਰਦੇ ਨੇ ਮੈਨੂੰ ਜਿਹੜੇ ਡੌਗ ਨੇ ਸਾਡੇ ਰਸਤੇ ਦੇ, ਪਿੰਡ ਦੇ। ਨਹਾ ਧੋ ਕੇ ਹੁਣ ਆਪਾਂ ਹੋ ਗਏ ਦੁਕਾਨ 'ਤੇ ਜਾਣ ਲਈ ਤਿਆਰ ਅਤੇ ਉਸ ਤੋਂ ਬਾਅਦ ਸਕੂਲ ਜਾਣ ਲਈ ਤਿਆਰ। ਲਓ ਜੀ, ਨਾਮ ਜਪ, ਪਾਠ, ਪੂਜਾ ਸਾਰਾ ਕੁਛ ਕਰ ਲਿਆ ਅਤੇ ਹੁਣ ਇੱਕ ਘੰਟਾ ਆਪਾਂ ਡਿਊਟੀ ਦੇਣੀ ਆ ਦੁਕਾਨ 'ਤੇ। ਸੋ ਇੱਕ ਘੰਟਾ ਹੁਣ ਦੁਕਾਨ 'ਤੇ, ਉਸ ਤੋਂ ਬਾਅਦ ਆਪਣੇ ਸਾਢੇ ਅੱਠ ਵਜੇ ਸਕੂਲ ਚੱਲ ਜਾਣਾ। ਸਕੂਲ ਤੋਂ ਅੱਜ ਸਾਢੇ ਬਾਰਾਂ ਵਜੇ ਆਉਣਾ ਅਤੇ ਸਕੂਲ ਤੋਂ ਆ ਕੇ ਫਿਰ ਸਟੂਡੀਓ ਦਾ ਸਮਾਨ ਲੈਣ ਜਾਣਾ। ਸਟੂਡੀਓ ਜਿਹੜਾ ਕਿ ਤੁਹਾਨੂੰ ਮੈਂ ਦਿਖਾਇਆ ਬੈਕ ਸਾਈਡ, ਉਸ ਤੋਂ ਬਾਅਦ ਉਹਦਾ ਸਮਾਨ ਲੈਣ ਜਾਵਾਂਗੇ। ਅਤੇ ਇੱਕ ਦਿਨ ਤੱਕ ਆਪਣੇ ਕੋਲ ਇੱਕ ਨਵਾਂ ਗੈਸਟ ਆ ਰਿਹਾ ਪੋਡਕਾਸਟ ਲਈ ਅਤੇ ਉਹ ਅਜੇ ਸਰਪ੍ਰਾਈਜ਼ ਹੀ ਆ। ਜਿਹੜਾ ਨਵਾਂ ਗੈਸਟ ਆ ਰਿਹਾ ਉਹ ਤੁਹਾਡੇ ਲਈ ਸਰਪ੍ਰਾਈਜ਼ ਆ ਅਜੇ। ਉਦੋਂ ਤੱਕ ਤੁਸੀਂ ਦੇਖਦੇ ਰਹੋ ਮੇਰੇ ਪੋਡਕਾ vlogs. ਡੇਲੀ ਇੱਕ ਆਇਆ ਕਰੂਗਾ, ਇੱਕ daily. So now I'm ready for going to school. I'm ready for go to school. I'm ਇਹ ਪਰਸੋਂ ਜਿਹੜਾ ਐਨੂਅਲ ਫੰਕਸ਼ਨ ਹੋਇਆ ਸੀ ਸਾਡੇ, ਉਹਦੇ 'ਚ ਟੈਂਟ ਟੁੱਟ ਜੇ ਤਾਰਨ ਵਾਲੇ ਨੇ। ਦਿਖਾਈ ਸਰਟੀਫਿਕੇਟ, ਦਿਖਾਈ ਤੇਰਾ ਜਿਹੜਾ ਮੈਡਲ ਮਿਲਿਆ। ਇਹ ਦਵਿੰਦਰ ਸਰ ਨੂੰ ਮਿਲਿਆ ਮੈਡਲ, ਸਰਟੀਫਿਕੇਟ ਐਪਰੀਸ਼ੀਏਸ਼ਨ ਦਾ। ਉੱਪਰਲਾ ਮੇਰਾ, ਨੀਚੇ ਵਾਲਾ sir the. Very good sir, you have doing nice work.
Thanks.
Shri Guru Tegh Bahadur ji ਦੇ ਸ਼ਹੀਦੀ ਦਿਵਸ ਕਰਕੇ ਸਕੂਲ ਦੇ ਵਿੱਚ ਇੱਕ ਛੋਟਾ ਜਿਹਾ ਪ੍ਰੋਗਰਾਮ ਸੀ।
ਲਓ ਜੀ, ਸਕੂਲ ਤੋਂ ਹੋ ਗਈ ਆਪਾਂ ਨੂੰ ਛੁੱਟੀ। ਹੁਣ ਹੁਣ ਮੈਂ ਜਾ ਰਿਹਾ ਆਪਣੀ ਦੁਕਾਨ ਤੇ, ਤੇ ਉੱਥੋਂ ਸਟੂਡੀਓ ਦਾ ਸਮਾਨ ਲੈਣ ਜਾਣਾ। ਤੇ ਇਹ ਨਾਲ ਹੀ ਆਪਾਂ ਬੁਲਟ ਨੂੰ ਚਾਬੀ, ਤੇ ਹੁਣ ਇੱਕ ਮਿੰਟ 'ਚ ਪਹੁੰਚ ਜੂ ਮੈਂ ਆਪਣੀ ਦੁਕਾਨ ਤੇ। ਸਕੂਲ ਤੋਂ ਆਉਂਦੇ ਹੋਏ ਅੱਡੇ ਤੇ ਫੁੱਫੜ ਨੇ ਮੈਨੂੰ ਚਾਹ ਪੀਣ ਲਈ ਖੜਾ ਲਿਆ। ਚਾਹ ਸਵਾਦ ਬਣੀ ਆ ਆਪਣਾ, ਚਾਹ ਘੈਂਟ ਬਣੀ ਆ, ਧੰਨਵਾਦ। ਜਦ ਮੈਂ ਮੁੜ ਕੇ ਆ ਰਿਹਾ ਸੀ, ਰਸਤੇ 'ਚ ਆਉਂਦੇ ਹੋਏ ਮੈਨੂੰ ਮਿਲ ਗਿਆ ਗਿੱਤੀ ਗੁਰਦਿੱਤ ਸਿੰਘ ਢਿੰਗਰਾ।
ਦੁੱਗਰੀ।
ਦੁਗਰੀ, ਗੁਰਦਿੱਤ ਸਿੰਘ ਦੁਗਰੀ ਫਰੋਮ ਰਖੜਾ।
ਉਹੀ ਉਹੀ ਰੱਖਦਾ ਨਾ, ਉਹੀ ਰੱਖਦਾ ਬਸ।
ਮੈਂ ਤਾਂ ਇੱਥੋਂ ਜੀਓ ਸਟੋਰ ਤੋਂ ਲੈਣ ਆਇਆ ਸੀ, ਆਪਣੇ ਕੋਲਡ ਡਰਿੰਕ ਲੈਣ ਆਇਆ ਸੀ ਇੱਕ, ਤੇ ਰਸਤੇ 'ਚ ਇਹ ਖੜਾ ਸੀ। He is my cameraman cum ਮੇਰਾ ਕੀ ਆ ਨੂੰ ਹੋਰ
ਕੈਮਰਾਮੈਨ। ਹੋਰ।
ਤੇ ਆਪਣੇ ਪੋਡਕਾਸਟ ਦੇ ਵਿੱਚ ਇਹਦਾ ਮਹੱਤਵਪੂਰਨ ਯੋਗਦਾਨ ਆ। ਸਾਡੇ ਪੋਡਕਾਸਟ ਦੇ ਵਿੱਚ ਇਹਦਾ ਬਹੁਤ ਵੱਡਾ ਯੋਗਦਾਨ ਆ ਕਿ ਨਹੀਂ?
ਯੈਸ।
ਬਹੁਤ ਸਾਥ ਦਿੰਦਾ। ਹਾਂ, ਇੱਕ ਵਾਰ ਸ਼ੂਟ ਤੇ ਇਹ ਸ਼ੂਟ ਕਰਦੇ ਕਰਦੇ ਸੋਏ ਗਿਆ ਸੀ, ਉਧਰੋਂ ਕੈਮਰਾ ਚੱਲ ਰਿਹਾ, ਆਪਣੇ ਸੁੱਤਾ ਪਿਆ, ਪਤਾ ਨੀ ਰਾਤ ਨੀਂਦ ਨਹੀਂ ਆਈ ਸੀ। ਤੇ ਉਸ ਤੋਂ ਬਾਅਦ ਸਾਨੇ ਜਦ ਦੇਖਿਆ ਸ਼ੂਟ ਪੂਰਾ ਹੋ ਗਿਆ, ਇਹ ਦੇਖਿਆ ਸੁੱਤਾ ਪਿਆ, ਕੈਮਰਾ ਹੀ ਚੱਲਦਾ ਛੱਡ ਕੇ। ਉਹ ਤਾਂ ਚਲੋ ਸਾਡੇ ਦੋ ਤੇਰੀ ਲਾਪਰਵਾਹੀ ਕਰਕੇ ਉਹ ਪੋਡਕਾਸਟ ਖਰਾਬ ਹੋ ਜਾਣਾ ਸੀ।
ਮੇਰੀ ਲਾਪਰਵਾਹੀ।
ਉਹਦਾ ਸਾਡੇ ਤਿੰਨ ਕੈਮਰੇ ਹੁੰਦੇ ਨੇ ਤਾਂ ਬਚ ਗਿਆ, ਨਹੀਂ ਇਹਨੇ ਉਦੋਂ ਡੋਬ ਦੇਣਾ ਸੀ, ਹਨਾ। ਜਦ ਤੱਕ ਉਹ ਨਹੀਂ ਆਉਂਦਾ ਉਨੇ ਟਾਈਮ ਮੈਂ ਬੁਲਟ ਚਮਕਾ ਲੈਂਦਾ, ਨਾਲੇ ਆਪਣੀ ਦੁਕਾਨ ਤੇ ਬੈਠਾ। ਉਸ ਤੋਂ ਬਾਅਦ ਜਾਣਾ ਆਪਾਂ ਨਾਭੇ ਸਮਾਨ ਲੈਣ ਸਟੂਡੀਓ ਦਾ। ਆ ਗਿਆ ਮੇਰੇ ਕੋਲੇ ਗੁਰਦਿੱਤ। ਹੁਣ ਜਾਣਾ ਸੀ ਨਾਭੇ ਸਟੂਡੀਓ ਦਾ ਸਮਾਨ ਲੈਣ ਵਾਸਤੇ, ਹਨਾ। ਕੁਝ ਆਰਟੀਫੀਸ਼ੀਅਲ ਜਿਹੇ ਟਰੀ ਵਗੈਰਾ ਲੈਣ ਜਾਣੇ ਨੇ। ਤੇ ਸ਼ਾਮ ਦੇ ਸਾਢੇ ਚਾਰ ਹੋ ਗਏ। ਤੇ ਪਹਿਲਾਂ ਸਾਡੀ ਸਲਾਹ ਸੀ ਵੀ ਪਟਿਆਲੇ ਤੋਂ ਲੈ ਕੇ ਆਉਣੇ ਆ, ਫਿਰ ਸਾਨੇ ਕਿਹਾ ਸੋਚਿਆ ਵੀ ਨਾਭੇ ਤੋਂ ਲੈਣਾ, ਕਿਉਂਕਿ ਸਾਡੇ ਫਰੈਂਡ ਆ ਇੱਕ, ਉਹ ਕਹਿੰਦਾ ਮੈਂ ਨਾਭੇ ਤੋਂ ਲਿਆਇਆ ਸੀ ਸਮਾਨ ਕੋਠੀ ਵਿੱਚ ਰੱਖਣ ਨੂੰ, ਤੇ ਉੱਥੋਂ ਵਧੀਆ ਮਿਲ ਜਾਂਦਾ। ਤਾਂ ਕਰਕੇ ਹੁਣ ਅਸੀਂ ਜਾ ਰਹੇ ਹਾਂ ਨਾਭੇ। ਲਓ ਜੀ, ਨਾਭੇ ਆਪਾਂ ਪਹੁੰਚ ਚੁੱਕੇ ਹਾਂ। ਤੇ ਇੱਥੇ ਹੁਣ ਅਸੀਂ ਜਿਹੜੇ ਬੂਟਿਆਂ ਦੀਆਂ ਦੁਕਾਨਾਂ ਉਹ ਲੱਭ ਰਹੇ ਆ, ਉਹ ਲੱਭਣ ਡੇ ਆ। ਆਹ ਆ ਗਈਆਂ ਬੂਟਿਆਂ ਵਾਲੀਆਂ ਦੁਕਾਨਾਂ। ਘੁਮਾ ਦੇ ਕੈਮਰਾ ਇੱਧਰ ਨੂੰ। ਟੇਢੇ ਹੀ ਟੇਢੇ ਹੀ ਟੇਢੇ ਹੀ। ਹਾਂ, ਇਹ ਨਹੀਂ ਹੈਗੀ ਅੱਗੇ ਆ, ਤੇ ਆਹ ਹੈਗੀ ਦੁਕਾਨ।
ਇੱਥੇ ਦੇਖ ਰਹੇ ਆਪਾਂ ਬੂਟੇ, ਇੱਕ ਤਾਂ ਯਾਰ ਆਹ ਵਧੀਆ ਲੱਗ ਰਿਹਾ ਗੁਰਦਿੱਤ, ਹਨਾ? ਲੈਣਾ ਉੱਚਾ ਜੀ ਆ, ਵੱਡਾ ਜਿਹਾ, ਜਿਵੇਂ ਆਹ ਦੇਖ ਜਮੀ ਰੀਅਲ ਲੱਗ ਰਹੇ ਨੇ ਨਾ। ਆ ਜਾਓ ਬ੍ਰਦਰ, ਬੁਲਟ ਨਹੀਂ ਖੜਾ ਰਹਿਣ ਦਾ, ਲੌਕ ਕਰ, ਲੌਕ ਕਰਦਾ ਨਾ ਹੀ ਦਿਖਾ ਦਿੰਦਾ। ਬਾਈ ਕਹਿੰਦਾ ਤੁਹਾਨੂੰ ਮੈਂ ਸਟੋਰ 'ਚ ਦਿਖਾਉਣਾ ਪਿੱਛੇ ਸਮਾਨ, ਬਾਕੀ ਮੂਹਰੇ ਤਾਂ ਉਹੀ ਪਏ ਤੇ ਪੰਜ ਸੱਤ ਕੁ, ਤੇ ਹੁਣ ਸਟੋਰ 'ਚ ਜਾ ਰਹੇ ਹਾਂ ਨਾ ਇਹ ਦੇਖਣ। ਇਹ ਆ ਗਿਆ ਬਾਈ ਦਾ ਸਟੋਰ। ਗੁਰਦਿੱਤ ਦੇਖੋ ਕਿਹੜਾ ਪਸੰਦ ਆ। ਬੂਟੇ ਤਾਂ ਬਹੁਤ ਵਧੀਆ ਪਏ ਨੇ ਯਾਰ, ਹਨਾ? Very good. Finally ਅੱਧੇ ਘੰਟੇ ਦੀ ਮੁਸ਼ੱਕਤ ਤੋਂ ਬਾਅਦ ਸਾਨੇ ਆਹ ਦੋ ਪਸੰਦ ਕਰੇ ਨੇ, ਇੱਕ ਆਹ, ਇੱਕ ਆਹ, ਕਿ ਨਹੀਂ? ਠੀਕ ਨੇ ਨਾ ਦੋਨੋਂ? ਇਹ ਇਹ ਦੋ ਸੋਹਣੇ। ਵੈਸੇ ਬਾਈ ਉਹਨਾਂ ਕੋਲੇ ਵੈਰਾਈਟੀ ਤਾਂ ਬਹੁਤ ਪਈ ਆ, ਵੈਰਾਈਟੀ ਵਾਧੂ ਆ, ਬੰਦਾ ਕਨਫਿਊਜ਼ ਹੋ ਜਾਂਦਾ ਵੀ ਕੀ ਲਈਏ ਕੀ ਛੱਡੀਏ। ਤੇ ਅਸੀਂ ਆਹ ਦੋਨੋਂ ਫਾਈਨਲ ਕਰੇ ਨੇ। ਪ੍ਰੋਬਲਮ ਇਹ ਆ ਵੀ ਆਏ ਅਸੀਂ ਅੱਜ ਬੁਲਟ ਤੇ ਆ, ਤੇ ਬੁਲਟ ਤੇ ਫੜਨੇ ਆ ਤੈਨੂੰ ਪੈਣਗੇ।
ਫੋਰ ਆਰਮ ਦਾ ਜ਼ੋਰ ਲੱਗੂ ਹੁਣ।
ਤੇਰੀ ਜਿੰਮ ਹੁਣ ਇੱਥੇ ਰਸਤੇ 'ਚ ਲੱਗੂ। ਸੋ ਮਿਲਦੇ ਆ ਹੁਣ ਆਪਾਂ ਆਪਣੇ ਨੈਕਸਟ vlog ਦੇ ਵਿੱਚ, ਉਦੋਂ ਤੱਕ ਲਈ ਬਾਏ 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 ਬਾਏ।